ਅਮਿਤ ਸ਼ਾਹ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਨੂੰ ਬੇਨਤੀ ਕੀਤੀ ਜਾਂਦੀ ਹੈ
ਬਾਬਾ ਸਾਹਿਬ
ਬਾਬਾ ਸਾਹਿਬ ਜੀ ਨੂੰ ਮਾੜਾ ਬੋਲਣ ਵਾਲੇ ਕੀ ਸੀ ਨਾ ਅਮਿਤ ਸ਼ਾਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਲੇ ਵਿਚਾਰ ਸਾਡੇ ਆਗੂ ਸਾਥੀ ਸਾਂਝੇ ਕਰਨਗੇ।
ਜੈ ਭੀਮ, ਜੈ ਭਾਰਤ। ਮਾਨਯੋਗ ਡਿਪਟੀ ਕਮਿਸ਼ਨਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਮਿਤ ਸ਼ਾਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਬਾਬਾ ਜ- ਬਾਬਾ ਸਾਹਿਬ ਜੀ ਨੂੰ ਗਲਤ ਸ਼ਬਦਾਵਲੀ ਬੋਲੀ ਹੈ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਆਗੂ ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਅਸੀਂ ਇੱਕ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਬਹੁਤ ਹੀ ਸੂਝਵਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ ਸੀ ਸਾਡੇ, ਜਿਨ੍ਹਾਂ ਨੇ ਸਾਡੇ ਲਈ ਸੰਵਿਧਾਨ ਬਣਾਇਆ, ਉਹਨਾਂ ਲਈ ਤੜੀ ਪਾਰ ਅਮਿਤ ਸ਼ਾਹ। ਬੜੇ ਦੁੱਖ ਦੀ ਗੱਲ ਆ, ਤੜੀ ਪਾਰ ਕਿਉਂ ਕਹਿਣਾ ਪੈਂਦਾ ਹੈ ਕਿ ਕੋਈ ਜਥੇਬੰਦੀ ਆਪਣੀ ਪਾਰਟੀ ਰਜਿਸਟਰਡ ਕਰਾਵੇ ਤਾਂ ਉਹਦੇ ਲਈ ਬਹੁਤ ਆਬਜੈਕਸ਼ਨ ਲੱਗੇ ਹੋਏ ਆ। ਉਹਦੇ ਤੇ ਪਰਚਾ ਨਹੀਂ ਹੋਣਾ ਚਾਹੀਦਾ, ਉਹਦਾ ਕਰੈਕਟਰ ਸਰਟੀਫਿਕੇਟ ਹੋਣਾ ਚਾਹੀਦਾ, ਕਿਉਂਕਿ ਉਹਨੇ ਚੰਗੇ ਕੰਮ ਕਰਨ ਦੀ ਇੱਕ ਪਰਮਿਸ਼ਨ ਲੈਣੀ ਹੁੰਦੀ ਆ। ਤਾਂ ਪਰ ਜਿਹੜੇ ਤੜੀ ਪਾਰ ਨੇ, ਜਿਨ੍ਹਾਂ ਨੂੰ ਇੱਕ ਦੇਸ਼ ਚੋਂ ਬਾਹਰ ਕੱਢਿਆ, ਉਹਨੂੰ ਸਾਡਾ ਇੱਕ ਗ੍ਰਹਿ ਮੰਤਰੀ ਬਣਾਇਆ ਗਿਆ ਦੇਸ਼ ਦਾ। ਤਾਂ ਸਾਡੇ ਸੰਵਿਧਾਨ ਬਣਾਉਣ ਵਾਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ ਦੇ ਮਨ ਨੂੰ ਸਾਡੇ ਠੇਸ ਪਹੁੰਚੀ ਆ ਜਦੋਂ ਉਹਨਾਂ ਨੇ ਮਾੜੇ ਸ਼ਬਦ ਕੀਤੇ ਆ। ਕਿ ਅੱਜ ਅਸੀਂ ਸਮੂਹ ਮਜ਼ਦੂਰ ਵੈਲਫੇਅਰ ਸਭਾ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਰਾਹੀਂ ਔਰ ਮਿਨਿਸਟਰ ਆਫ ਇੰਡੀਆ, ਰਾਸ਼ਟਰਪਤੀ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਸਾਥੀਓ, ਇਹ ਕੋਈ ਅੱਜ ਨਵਾਂ ਨਹੀਂ ਹੈ, ਇਹ ਬਹੁਤ ਯੁੱਗਾਂ ਤੋਂ ਚੱਲਦਾ ਆਇਆ ਹੈ ਕਿ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ ਨੇ ਸਾਡੇ ਲਈ ਪੱਚੀ ਸਾਲ ਜਦੋਂ ਸੰਘਰਸ਼ ਕੀਤਾ, ਉਦੋਂ ਵੀ ਮਨੂਵਾਦੀ ਜਿੰਨੇ ਬੰਦੇ ਸੀਗੇ, ਔਰ ਜਨਰਲ ਕੈਟਾਗਰੀ ਦੇ ਲੋਕ ਸੀਗੇ, ਉਹਨਾਂ ਨੇ ਸਾਡੇ ਲਈ ਬਹੁਤ ਵੱਡੀ ਠੇਸ ਪਹੁੰਚਾਉਂਦੇ ਸੀਗੇ। ਜਦੋਂ ਸੰਘਰਸ਼ ਕਿਤੇ ਨਾ ਕਿਤੇ ਸਫਲ ਹੁੰਦੀ ਸੀਗੀ ਤਾਂ ਉਦੋਂ ਮਰਨ ਵਰਤ ਰੱਖ ਕੇ ਬੈਠ ਜਾਂਦੇ ਸੀ। ਤਾਂ ਜਿੱਥੇ ਬੈਠੇ ਹੁੰਦੇ ਸੀਗੇ ਸਾਡੇ ਗਰੀਬ ਲੋਕ, ਉਹਨਾਂ ਦੀਆਂ ਝੁੱਗੀਆਂ ਨੂੰ ਅੱਗ ਲਾਈ ਜਾਂਦੀ ਸੀਗੀ। ਤਾਂ ਸਾਡੇ ਜਿਹੜੇ ਹਾਲਾਤ ਬਹੁਤ ਮਾੜੇ ਸੀਗੇ। ਸਾਡੇ ਲਈ ਸੰਵਿਧਾਨਕ ਸਾਡਾ ਅੰਨਦਾਤਾ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ ਆ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਪੜ੍ਹ ਸਕਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਵੋਟ ਪਾ ਸਕਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਨੌਕਰੀ ਕਰ ਸਕਦੇ ਹਾਂ, ਜਿਨ੍ਹਾਂ ਦੀ ਬਦੌਲਤ ਉਹਨਾਂ ਦੇ ਸੰਵਿਧਾਨ ਮੁਤਾਬਕ ਅਸੀਂ ਦਾਅਵਾ ਕਰਦੇ ਹਾਂ ਦਫ਼ਤਰਾਂ ਦੇ ਵਿੱਚ ਸਾਡਾ ਅਧਿਕਾਰ ਆ, ਉਹਨਾਂ ਨੂੰ ਜਿਹੜਾ ਮਾੜਾ ਬੋਲਿਆ ਗਿਆ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤਾਂ ਇਸ ਲਈ ਅੱਜ ਅਸੀਂ ਜਿਹੜਾ ਮੁੱਖ ਮੰਤਰੀ ਅੱਜ ਅਸੀਂ ਜਿਹੜਾ ਡਿਪਟੀ ਕਮਿਸ਼ਨਰ ਰਾਹੀਂ ਰਾਸ਼ਟਰਪਤੀ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਜਲਦੀ ਚਾਹੁੰਦੇ ਹਾਂ ਕਿ ਇੱਥੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਵੇ, ਤਾਂ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੀਆਂ ਪਿੱਛੇ ਵੀ ਸਾਡੇ ਨਾਲ ਇਹੋ ਜਿਹੀਆਂ ਘਟਨਾ ਹੋਈਆਂ, ਉਹਨਾਂ ਤੇ ਕੁਝ ਪਰਸੈਂਟ ਕਾਰਵਾਈ ਹੋਈ ਆ, ਕੁਝ ਨਹੀਂ ਹੋਈ, ਤਾਂ ਅੱਗੇ ਤੋਂ ਜਿਹੜੀ ਕਾਰਵਾਈ ਇਹੋ ਜਿਹੀ ਨਾ ਹੋ ਸਕੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਸਟਾਪ ਕਰ ਦਿਓ ਜੀ।